ਪਿਆਰ ਸਿੰਘ ਖਿੰਡਾ, ਜ਼ੋਨ ਖਜ਼ਾਨਚੀ ਬਾਬਾ ਵੀਰ ਸਿੰਘ। ਅੱਜ ਅਸੀਂ ਜੋ ਕਿ 22 ਤਰੀਕ ਨੂੰ ਹਿੰਦੁਸਤਾਨ ਦੀਆਂ 16 ਕਿਸਾਨ ਜਥੇਬੰਦੀਆਂ ਵੱਲੋਂ ਹੜ੍ਹਾਂ ਦੀ ਮਾਰ ਨਾਲ ਹੋਏ ਨੁਕਸਾਨ ਵਾਸਤੇ ਸਰਕਾਰ ਕੋਲੋਂ ਮੰਗਾਂ ਕਰਨ ਲਈ ਚੰਡੀਗੜ੍ਹ ਧਰਨੇ ਤੇ ਜਾ ਰਹੀਆਂ ਸਨ। ਉਹਨਾਂ ਦੇ ਵਿੱਚ punjab police ਨੇ ਧੱਕੇਸ਼ਾਹੀ ਕਰਕੇ ਸਾਡੇ ਬਹੁਤ ਸਾਰੇ ਜੁਝਾਰੂ ਸਾਥੀਆਂ ਨੂੰ ਜੇਲ੍ਹਾਂ 'ਚ ਡੱਕ ਦਿੱਤਾ। ਸਾਡੀਆਂ ਮੇਨ ਮੰਗਾਂ ਸੀ ਕਿ ਹੜ੍ਹਾਂ ਨਾਲ ਹੋਏ ਝੋਨੇ ਦੇ ਨੁਕਸਾਨ ਦੀ ਪੂਰਤੀ 50,000 ਪ੍ਰਤੀ ਏਕੜ ਦਿੱਤਾ ਜਾਵੇ, ਜਿਹੜੇ ਮਕਾਨ ਢਹਿ ਗਏ ਆ ਉਹਨਾਂ ਦਾ 10 ਲੱਖ ਰੁਪਇਆ ਹਰ ਮਕਾਨ ਲਈ ਦਿੱਤਾ ਜਾਵੇ। ਉਸ ਤੋਂ ਇਲਾਵਾ ਹੋਰ ਵੀ ਜੋ ਨੁਕਸਾਨ ਹੋਏ ਆ ਕਿਸਾਨਾਂ ਮਜ਼ਦੂਰਾਂ ਦੇ, ਉਹਦਾ ਵੀ ਪੂਰਤੀ ਕੀਤੀ ਜਾਵੇ। ਸਾਡਾ ਜਿਹੜਾ ਸ਼ਾਂਤਮਈ ਰੋਸ ਪ੍ਰਦਰਸ਼ਨ ਸੀਗਾ, ਪਰੰਤੂ ਸਰਕਾਰ ਨੇ ਜ਼ਬਰਦਸਤੀ ਕਰਕੇ ਸਾਡੇ ਸਾਥੀਆਂ ਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਤੇ ਜੇਲ੍ਹਾਂ 'ਚ ਡੱਕਿਆ। ਹੁਣ ਸਾਡੀਆਂ ਜਥੇਬੰਦੀਆਂ ਦੇ ਜਿਹੜੇ ਸਾਥੀ ਆ ਲਾਮਬੰਦੀ ਕਰ ਰਹੇ ਆ। ਜੇਕਰ ਸਰਕਾਰ ਨੇ 2 ਦਿਨ ਦੇ ਵਿੱਚ ਵਿੱਚ ਇਹਨਾਂ ਨੂੰ ਸਾਥੀਆਂ ਨੂੰ ਰਿਹਾ ਨਾ ਕੀਤਾ ਤਾਂ ਅਸੀਂ punjab ਲੈਵਲ ਤੇ ਥਾਣਿਆਂ ਦਾ ਵੀ ਘਿਰਾਓ ਕਰਾਂਗੇ, ਡੀਸੀ ਦਫ਼ਤਰਾਂ ਦਾ ਵੀ ਘਿਰਾਓ ਕਰਾਂਗੇ, ਵੱਡੇ ਲੈਵਲ ਤੇ ਲਾਮਬੰਦ ਕਰ ਰਹੇ ਹਾਂ ਲੋਕਾਂ ਨੂੰ। ਅਸੀਂ ਆਪਦੀਆਂ ਹੱਕੀ ਮੰਗਾਂ ਲਈ ਸਦਾ ਲੜਦੇ ਰਵਾਂਗੇ। ਜਿੰਨਾ ਮਰਜ਼ੀ ਤਸ਼ੱਦਦ ਕਰ ਲਵੇ ਸਰਕਾਰ ਸਾਡੇ ਤੇ, ਪੁਲਿਸ ਵੀ ਕਰ ਲਵੇ, ਅਸੀਂ ਲੋਕਾਂ ਨੂੰ ਲਾਮਬੰਦ ਕਰਕੇ ਇਸ ਜੰਗ ਨੂੰ ਹੋਰ ਤਿੱਖਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ, ਪਿੰਡ ਰਣਧੀਰਪੁਰ ਜੀ। ਜੋ ਜੀ ਹੁਣ ਸਾਰਿਆਂ ਨੂੰ ਪਤਾ ਹੀ ਆ, ਜਿੱਦਾਂ 22 ਤਰੀਕ ਨੂੰ ਸਾਡੇ ਇੱਕ ਚੰਡੀਗੜ੍ਹ ਧਰਨਾ ਸੀਗਾ, ਉੱਥੇ ਸੰਗਤਾਂ ਸਾਰੀਆਂ ਜਾ ਰਹੀਆਂ ਸੀ। ਪੁਲਿਸ ਨੇ ਬਹੁਤ ਅਤਿਆਚਾਰ ਕਰਕੇ ਸਾਡੇ ਆਗੂ ਚੱਕੇ ਆ, ਆਗੂ ਚੱਕ ਕੇ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਆ। ਉਹਨਾਂ ਦੇ ਵਾਸਤੇ ਜਿੱਦਾਂ ਰਿਹਾਈ ਵਾਸਤੇ ਅਸੀਂ ਸਾਰੇ ਇਕੱਠੇ ਹੋਏ ਆ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਜੇ ਸਾਡੇ ਉਹਨਾਂ ਸਾਥੀਆਂ ਨੂੰ ਰਿਹਾ ਨਹੀਂ ਕਰਦੇ ਤਾਂ ਅਸੀਂ ਵੱਡੀ ਲਾਮਬੰਦੀ ਕਰਕੇ ਸੰਘਰਸ਼ ਨੂੰ ਤਿਆਰ ਵਾਂ ਸਾਰੇ। ਵਾਹਿਗੁਰੂ ਜੀ ਕਾ ਖਾਲਸਾ।
ਪਿਆਰ ਸਿੰਘ ਖਿੰਡਾ, ਜ਼ੋਨ ਖਜ਼ਾਨਚੀ ਬਾਬਾ ਵੀਰ ਸਿੰਘ। ਅੱਜ ਅਸੀਂ ਜੋ ਕਿ 22 ਤਰੀਕ ਨੂੰ ਹਿੰਦੁਸਤਾਨ ਦੀਆਂ 16 ਕਿਸਾਨ ਜਥੇਬੰਦੀਆਂ ਵੱਲੋਂ ਹੜ੍ਹਾਂ ਦੀ ਮਾਰ ਨਾਲ ਹੋਏ ਨੁਕਸਾਨ ਵਾਸਤੇ ਸਰਕਾਰ ਕੋਲੋਂ ਮੰਗਾਂ ਕਰਨ ਲਈ ਚੰਡੀਗੜ੍ਹ ਧਰਨੇ ਤੇ ਜਾ ਰਹੀਆਂ ਸਨ। ਉਹਨਾਂ ਦੇ ਵਿੱਚ punjab police ਨੇ ਧੱਕੇਸ਼ਾਹੀ ਕਰਕੇ ਸਾਡੇ ਬਹੁਤ ਸਾਰੇ ਜੁਝਾਰੂ ਸਾਥੀਆਂ ਨੂੰ ਜੇਲ੍ਹਾਂ 'ਚ ਡੱਕ ਦਿੱਤਾ। ਸਾਡੀਆਂ ਮੇਨ ਮੰਗਾਂ ਸੀ ਕਿ ਹੜ੍ਹਾਂ ਨਾਲ ਹੋਏ ਝੋਨੇ ਦੇ ਨੁਕਸਾਨ ਦੀ ਪੂਰਤੀ 50,000 ਪ੍ਰਤੀ ਏਕੜ ਦਿੱਤਾ ਜਾਵੇ, ਜਿਹੜੇ ਮਕਾਨ ਢਹਿ ਗਏ ਆ ਉਹਨਾਂ ਦਾ 10 ਲੱਖ ਰੁਪਇਆ ਹਰ ਮਕਾਨ ਲਈ ਦਿੱਤਾ ਜਾਵੇ। ਉਸ ਤੋਂ ਇਲਾਵਾ ਹੋਰ ਵੀ ਜੋ ਨੁਕਸਾਨ ਹੋਏ ਆ ਕਿਸਾਨਾਂ ਮਜ਼ਦੂਰਾਂ ਦੇ, ਉਹਦਾ ਵੀ ਪੂਰਤੀ ਕੀਤੀ ਜਾਵੇ। ਸਾਡਾ ਜਿਹੜਾ ਸ਼ਾਂਤਮਈ ਰੋਸ ਪ੍ਰਦਰਸ਼ਨ ਸੀਗਾ, ਪਰੰਤੂ ਸਰਕਾਰ ਨੇ ਜ਼ਬਰਦਸਤੀ ਕਰਕੇ ਸਾਡੇ ਸਾਥੀਆਂ ਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਤੇ ਜੇਲ੍ਹਾਂ 'ਚ ਡੱਕਿਆ। ਹੁਣ ਸਾਡੀਆਂ ਜਥੇਬੰਦੀਆਂ ਦੇ ਜਿਹੜੇ ਸਾਥੀ ਆ ਲਾਮਬੰਦੀ ਕਰ ਰਹੇ ਆ। ਜੇਕਰ ਸਰਕਾਰ ਨੇ 2 ਦਿਨ ਦੇ ਵਿੱਚ ਵਿੱਚ ਇਹਨਾਂ ਨੂੰ ਸਾਥੀਆਂ ਨੂੰ ਰਿਹਾ ਨਾ ਕੀਤਾ ਤਾਂ ਅਸੀਂ punjab ਲੈਵਲ ਤੇ ਥਾਣਿਆਂ ਦਾ ਵੀ ਘਿਰਾਓ ਕਰਾਂਗੇ, ਡੀਸੀ ਦਫ਼ਤਰਾਂ ਦਾ ਵੀ ਘਿਰਾਓ ਕਰਾਂਗੇ, ਵੱਡੇ ਲੈਵਲ ਤੇ ਲਾਮਬੰਦ ਕਰ ਰਹੇ ਹਾਂ ਲੋਕਾਂ ਨੂੰ। ਅਸੀਂ ਆਪਦੀਆਂ ਹੱਕੀ ਮੰਗਾਂ ਲਈ ਸਦਾ ਲੜਦੇ ਰਵਾਂਗੇ। ਜਿੰਨਾ ਮਰਜ਼ੀ ਤਸ਼ੱਦਦ ਕਰ ਲਵੇ ਸਰਕਾਰ ਸਾਡੇ ਤੇ, ਪੁਲਿਸ ਵੀ ਕਰ ਲਵੇ, ਅਸੀਂ ਲੋਕਾਂ ਨੂੰ ਲਾਮਬੰਦ ਕਰਕੇ ਇਸ ਜੰਗ ਨੂੰ ਹੋਰ ਤਿੱਖਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ, ਪਿੰਡ ਰਣਧੀਰਪੁਰ ਜੀ। ਜੋ ਜੀ ਹੁਣ ਸਾਰਿਆਂ ਨੂੰ ਪਤਾ ਹੀ ਆ, ਜਿੱਦਾਂ 22 ਤਰੀਕ ਨੂੰ ਸਾਡੇ ਇੱਕ ਚੰਡੀਗੜ੍ਹ ਧਰਨਾ ਸੀਗਾ, ਉੱਥੇ ਸੰਗਤਾਂ ਸਾਰੀਆਂ ਜਾ ਰਹੀਆਂ ਸੀ।
ਪੁਲਿਸ ਨੇ ਬਹੁਤ ਅਤਿਆਚਾਰ ਕਰਕੇ ਸਾਡੇ ਆਗੂ ਚੱਕੇ ਆ, ਆਗੂ ਚੱਕ ਕੇ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਆ। ਉਹਨਾਂ ਦੇ ਵਾਸਤੇ ਜਿੱਦਾਂ ਰਿਹਾਈ ਵਾਸਤੇ ਅਸੀਂ ਸਾਰੇ ਇਕੱਠੇ ਹੋਏ ਆ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਜੇ ਸਾਡੇ ਉਹਨਾਂ ਸਾਥੀਆਂ ਨੂੰ ਰਿਹਾ ਨਹੀਂ ਕਰਦੇ ਤਾਂ ਅਸੀਂ ਵੱਡੀ ਲਾਮਬੰਦੀ ਕਰਕੇ ਸੰਘਰਸ਼ ਨੂੰ ਤਿਆਰ ਵਾਂ ਸਾਰੇ। ਵਾਹਿਗੁਰੂ ਜੀ ਕਾ ਖਾਲਸਾ।